ਪਹਿਲਾਂ ਵੀ ਕੰਡੈਮ ਕਰ ਚੁੱਕਾ ਪਰ ਮਨ ਤੋਂ ਪਾਗੀ ਘੱਟਣਾ ਵਾਪਰੀਆ ਚੌਣ-ਚੌਣ ਕੇ ਬੰਦੇ ਮਾਰਨੇ ਕੋਈ ਇਨਸਾਨੀਅਤ ਤਾਂ ਕਮ ਨਹੀਂ ਇਹਨਾਂ ਨੂੰ ਬਹੁਤ ਲੜਾਈ ਦਾ ਸ਼ੌਕ ਹੈ ਉਹ ਬਾਡਰ ਟੱਪ ਕੇ ਆਉਂਦੇ ਆ ਉੱਥੇ ਬਾਡਰ ਤੇ ਫਿਰ ਹੀ ਆਪਣੀ ਮਿਲਟਰੀ ਸਿਕ ਮਿਲਟਰੀ ਬਹਿ ਗਈ ਆ ਉਹਨਾਂ ਨਾਲ ਲੜਦੇ ਆ ਕੋਈ ਬੰਦੇ ਉੱਥੇ ਫਿਰਨ ਤੋਂ ਲਗੇ ਉਹ ਪੂਰੇ ਚੌਣ-ਚੌਣ ਕੇ ਮਾਰਨੇ ਉਹ ਵੀ ਇੱਕ ਧਰਮ ਦੇ ਬੰਦੇ ਆ ਇਟ ਇੰਦ ਦੈਟ ਬਹੁਤ ਗਲਤ ਹੋਇਆ ਤੇ ਮੈਂ ਸਰਕਾਰ ਨੂੰ ਅੱਜ ਬੇਨਤੀ ਕਰੂੰਗਾ ਕਿ ਇਹਦਾ ਦੇਹਾਂ ਵੀ ਬੰਦ ਕਰ ਰਹਿਣਾ ਜੋ ਪਿਛਲੇ ਦਿਨੇ ਪਹਿਲਗਾਮ ਦੇ ਵਿੱਚ ਅਤਵਾਦੀ ਦੇਸ਼ ਵਿਰੋਧੀ ਤਾਕਤਾਂ ਵੱਲੋਂ ਜਿਹੜਾ ਲੋਕਾਂ ਤੇ ਹਮਲਾ ਕੀਤਾ ਗਿਆ ਉਸ ਹਮਲੇ ਦੇ ਵਿੱਚ ਹੋਏ ਸ਼ਹੀਦ ਲੋਕਾਂ ਨੂੰ ਅੱਜ ਨਗਰ ਨਿਵਾਸੀ ਪਿੰਡ ਚਿਹੜੂ ਦੇ ਵਸਨੀਕਾਂ ਵੱਲੋਂ ਔਰ ਸਮੂਹ ಗ್ರಾಮ ਪੰਚਾਇਤ ਵੱਲੋਂ ਅਸੀਂ ਉਹਨਾਂ ਨੂੰ ਸ਼ਰਦਾ ਦੇ ਪੁੱਲ ਭੇਟ ਕਰਦੇ ਆਂ ਔਰ ਉਹਨਾਂ ਦੀ ਆਤਮਾ ਲਈ ਸ਼ਾਂਤੀ ਮੰਗਦੇ ਆਂ ਔਰ ਭਾਰਤ ਸਰਕਾਰ શ્રી ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਔਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹੋ ਜਿਹੀਆਂ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਲੋਕਾਂ ਦੇ ਉੱਪਰ ਜ਼ੁਲਮ ਕਰਦੀਆਂ ਆ ਦੇਸ਼ ਦੇ ਲਈ ਖਤਰਾ ਆ ਉਹਨਾਂ ਨੂੰ ਜਿਹੜੀ ਆ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਜਿਹੜੀ ਸਾਡੀ ਸੁਰੱਖਿਆ ਏਜੰਸੀਆਂ ਆ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਕਿ ਇਹਨਾਂ ਦੇ ਉੱਪਰ ਜਿਹੜੀ ਆ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਦਾ ਖਾਤਮਾ ਕੀਤਾ ਜਾਵੇ ਤਾਂ ਕਿ ਸਾਡਾ ਦੇਸ਼ ਖੁਸ਼ਹਾਲ ਹੋ ਸਕੇ ਜੈ ਹਿੰਦ